ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਸਿੰਘ ਤੇ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ YouTube channel Techie and Travel ਵਿੱਚ। ਪ੍ਰੋਗਰਾਮਿੰਗ ਇਨ ਸੀ ਦੇ ਇਸ ਪਹਿਲੇ ਟਿਊਟੋਰੀਅਲ ਵਿੱਚ ਆਪਾਂ ਦੇਖਾਂਗੇ ਕਿ ਜੇ ਅਸੀਂ ਸੀ ਪ੍ਰੋਗਰਾਮਿੰਗ ਸਿੱਖਣਾ ਚਾਹੁੰਦੇ ਹਾਂ ਤਾਂ ਆਪਾਂ ਉਸ ਦੇ ਲਈ ਕਿਹੜੇ ਸੌਫਟਵੇਅਰ ਨੂੰ ਯੂਜ਼ ਕਰਾਂਗੇ ਤੇ ਕਿੱਦਾਂ ਉਸ ਸੌਫਟਵੇਅਰ ਨੂੰ ਆਪਣੇ PC ਦੇ ਵਿੱਚ ਇੰਸਟਾਲ ਕਰਾਂਗੇ। ਵੈਸੇ ਤਾਂ ਲਿਸਟ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਸੌਫਟਵੇਅਰ ਨੇ, ਜਿੱਦਾਂ ਕਿ ਮਾਈਕਰੋਸਾਫਟ ਦਾ ਵਿਜ਼ੂਅਲ ਸਟੂਡੀਓ, ਟਰਬੋ C++ IDE ਤੇ ਇੱਕ ਹੈ ਕੋਡਬਲੌਕਸ। ਕੋਡਬਲੌਕਸ ਜੋ ਹੈ ਸਾਨੂੰ ਫ੍ਰੀ ਆਫ ਕਾਸਟ ਗੂਗਲ ਤੋਂ ਸਰਚ ਕਰਨ ਤੋਂ ਮਿਲ ਜਾਵੇਗਾ। ਸੋ ਆਪਾਂ ਸਭ ਤੋਂ ਪਹਿਲਾਂ ਗੂਗਲ ਦੇ ਵਿੱਚ ਕੀ ਭਰਾਂਗੇ? ਕੋਡਬਲੌਕਸ। ਜਿੱਦਾਂ ਹੀ ਆਪਾਂ ਕੋਡਬਲੌਕਸ ਲਿਖਿਆ ਤੇ ਤੁਹਾਡੇ ਸਾਹਮਣੇ ਸਰਚ ਦੇ ਵਿੱਚ ਸਭ ਤੋਂ ਟੌਪ ਦੇ ਉੱਤੇ ਆ ਜਾਏਗਾ codeblocks.org। ਸੋ ਇਹਦੇ ਵਿੱਚ ਆਪਾਂ ਕਿੱਥੇ ਜਾਵਾਂਗੇ? ਕੋਡਬਲੌਕਸ ਦੇ ਵਿੱਚ ਡਾਊਨਲੋਡਸ ਦੇ ਵਿੱਚ। ਸੋ ਫਿਰ ਤੋਂ ਸਾਡੇ ਸਾਹਮਣੇ ਕੀ ਹੈ, ਇੱਕ ਪੇਜ ਓਪਨ ਹੋ ਕੇ ਆਇਆ ਹੈ ਔਰ ਇਹਦੇ ਵਿੱਚ ਵੀ ਬਹੁਤ ਸਾਰੀਆਂ ਆਪਸ਼ਨਸ ਨੇ। ਤੁਸੀਂ ਸਿਰਫ ਕਿੱਥੇ ਜਾਣਾ ਹੈ, ਜਾਂ ਤਾਂ ਤੁਸੀਂ ਡਾਊਨਲੋਡਸ ਤੇ ਕਲਿੱਕ ਕਰ ਸਕਦੇ ਹੋ ਜਾਂ ਸਿੱਧਾ ਡਾਊਨਲੋਡ ਦਾ ਬਾਈਨਰੀ ਰਿਲੀਜ਼ ਦੇ ਉੱਤੇ ਕਲਿੱਕ ਕਰ ਸਕਦੇ ਹੋ। ਇਹ ਤੋਂ ਇਲਾਵਾ ਕਿਉਂਕਿ ਕੋਡਬਲੌਕਸ ਜਿਹੜਾ ਹੈ ਉਹ ਇੱਕ ਕਮਿਊਨਿਟੀ ਕੰਟਰੋਲ ਕਰਦੀ ਹੈ, ਇਸ ਲਈ ਇਹਦਾ ਸੋਰਸ ਕੋਡ ਵੀ ਅਵੇਲੇਬਲ ਹੈ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਸ ਸੋਰਸ ਕੋਡ ਦੇ ਵਿੱਚ ਵੀ ਚੇਂਜ ਕਰਕੇ ਇਸ IDE ਨੂੰ ਆਪਣੇ ਮੁਤਾਬਿਕ ਸਹੀ ਕਰ ਸਕਦੇ ਹੋ। ਪਰ ਆਪਾਂ ਕਿਸ ਚੀਜ਼ ਤੇ ਕਲਿੱਕ ਕਰਨਾ ਹੈ? ਆਪਾਂ ਸਿਰਫ ਕਲਿੱਕ ਕਰਨਾ ਹੈ ਡਾਊਨਲੋਡ ਦਾ ਬਾਈਨਰੀ ਰਿਲੀਜ਼ ਦੇ ਉੱਤੇ। ਜਿੱਦਾਂ ਹੀ ਆਪਾਂ ਇਹਦੇ ਤੇ ਕਲਿੱਕ ਕਰਾਂਗੇ, ਇੱਕ ਹੋਰ ਪੇਜ ਸਾਡੇ ਸਾਹਮਣੇ ਓਪਨ ਹੋ ਕੇ ਆਵੇਗਾ, ਜਿਹਦੇ ਵਿੱਚ ਕਿ ਇੱਕ ਲਿਸਟ ਆ ਜਾਵੇਗੀ ਕਿ ਤੁਸੀਂ ਕਿਹੜੀ ਫਾਈਲ ਡਾਊਨਲੋਡ ਕਰਨਾ ਚਾਹੁੰਦੇ ਹੋ। ਹੁਣ ਇਹਦੇ ਵਿੱਚੋਂ ਆਪਾਂ ਕਿਹੜੀ ਫਾਈਲ ਡਾਊਨਲੋਡ ਕਰਾਂਗੇ, ਜਿਹਦੇ ਵਿੱਚ ਇਹ ਲਿਖਿਆ ਹੋਇਆ ਹੈ 32 bit min GW, means ਇਹ ਉਹ ਫਾਈਲ ਹੈ ਜਿਹਦੇ ਵਿੱਚ ਕਿ ਆਪਾਂ ਸੈਟਅਪ ਦੇ ਥਰੂ ਇਹਨੂੰ ਇੰਸਟਾਲ ਕਰ ਪਾਵਾਂਗੇ ਤੇ ਇਹਦੇ ਨਾਲ ਨਾਲ ਇਹਦਾ ਕੰਪਾਈਲਰ ਵੀ ਇੰਸਟਾਲ ਹੋ ਜਾਵੇਗਾ, ਜੋ ਕਿ ਕਿਹੜਾ ਕੰਪਾਈਲਰ ਹੈ? GCC compiler. ਸੋ ਆਪਾਂ ਇੱਥੇ ਫੋਸ ਹਬ ਜਾਂ ਸੋਰਸ ਫੋਰਜ ਦੇ ਉੱਤੇ ਕਲਿੱਕ ਕਰ ਸਕਦੇ ਹਾਂ। ਸੋ ਹੁਣ ਲਈ ਮੈਂ ਕਿਹਦੇ ਤੇ ਕਲਿੱਕ ਕਰਾਂਗਾ? ਫੋਸ ਹਬ ਦੇ ਉੱਤੇ। ਸੋ ਜਿੱਦਾਂ ਹੀ ਮੈਂ ਇੱਥੇ ਕਲਿੱਕ ਕਰਾਂਗਾ ਤਾਂ ਇੱਕ ਡਾਊਨਲੋਡ ਜਿਹੜੀ ਹੈ ਖੁਦ ਬ ਖੁਦ ਸ਼ੁਰੂ ਹੋ ਜਾਏਗੀ। ਸੋ ਇਹ ਡਾਊਨਲੋਡ ਜੋ ਹੋ ਰਹੀ ਫਾਈਲ ਉਹ ਦੋਏ ਤਰ੍ਹਾਂ ਦੇ PC ਲਈ ਹੋਵੇਗੀ, ਜਿਨ੍ਹਾਂ ਦੇ ਵਿੱਚ 32 ਬਿਟ ਆਪਰੇਟਿੰਗ ਸਿਸਟਮ ਹੈ ਤੇ ਜਾਂ 64 ਬਿਟ ਆਪਰੇਟਿੰਗ ਸਿਸਟਮ ਹੈ। ਸੋ ਆਪਾਂ ਹੁਣ ਦੇਖਾਂਗੇ ਕਿ ਸਾਡਾ PC ਕਿੰਨੇ ਬਿਟ ਦਾ ਹੈ। ਸੋ ਆਪਾਂ ਉਹਦੇ ਲਈ ਇਹਨੂੰ ਮਿਨੀਮਾਈਜ਼ ਕਰਾਂਗੇ Google Chrome ਨੂੰ ਤੇ ਦਿਸ PC ਤੇ ਜਾ ਕੇ ਕੀ ਕਰਾਂਗੇ? ਰਾਈਟ ਕਲਿੱਕ ਕਰਾਂਗੇ। ਸੋ ਰਾਈਟ ਕਲਿੱਕ ਕਰਨ ਤੋਂ ਬਾਅਦ ਅਸੀਂ ਕਿੱਥੇ ਜਾਵਾਂਗੇ? ਪ੍ਰੋਪਰਟੀਜ਼ ਦੇ ਉੱਤੇ। ਪ੍ਰੋਪਰਟੀਜ਼ ਤੇ ਕਲਿੱਕ ਕਰਨ ਤੋਂ ਬਾਅਦ ਇੱਕ ਹੋਰ ਵਿੰਡੋ ਸਾਡੇ ਸਾਹਮਣੇ ਓਪਨ ਹੋ ਕੇ ਆਵੇਗੀ।
ਸੋ ਇਹਦੇ ਵਿੱਚ ਸਾਡੇ ਸਾਹਮਣੇ ਕੁਝ ਇਨਫੋਰਮੇਸ਼ਨ ਆ ਗਈ ਹੈ, ਜਿਹਦੇ ਵਿੱਚ ਸਾਡਾ ਪ੍ਰੋਸੈਸਰ ਕਿਹੜਾ ਹੈ, ਕਿੰਨੀ ਰੈਮ ਹੈ ਤੇ ਸਾਡਾ ਜੋ ਆਪਰੇਟਿੰਗ ਸਿਸਟਮ ਹੈ ਤੇ ਸਾਡਾ ਜੋ ਐਕਚੁਅਲ ਪ੍ਰੋਸੈਸਰ ਹੈ ਉਹ ਕਿੰਨੇ ਬਿਟ ਦਾ ਹੈ, ਉਹ ਸਾਡੇ ਸਾਹਮਣੇ ਲਿਖਿਆ ਹੋਇਆ ਆਵੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਡਾ ਜੋ ਸਿਸਟਮ ਹੈ 64 ਬਿਟ ਦਾ ਹੈ, ਠੀਕ ਹੈ। ਜੋ ਪ੍ਰੋਸੈਸਰ ਹੈ ਉਹ ਵੀ 64 ਬਿਟ ਦਾ ਹੀ ਹੈ। ਸੋ ਫਾਈਲ ਉਸ ਪਾਸੇ ਡਾਊਨਲੋਡ ਹੋ ਚੁੱਕੀ ਹੈ। ਸੋ ਆਪਾਂ ਕਿੱਥੇ ਜਾਵਾਂਗੇ? ਡਾਊਨਲੋਡਸ ਵਿੱਚ ਜਾਵਾਂਗੇ ਇੱਥੇ ਤੇ ਇੱਥੇ ਸਿੱਧਾ ਕਲਿੱਕ ਕਰ ਦੇਵਾਂਗੇ। ਸੋ ਇਹਦੇ ਵਿੱਚ ਹੁਣ ਜੋ ਕੋਡਬਲੌਕਸ ਆਪਾਂ ਡਾਊਨਲੋਡ ਕੀਤਾ ਹੈ ਉਹ 32 ਬਿਟ ਵਾਲੇ PC ਤੇ ਵੀ ਸਟਾਰਟ ਹੋ ਸਕਦਾ ਹੈ ਤੇ 64 ਬਿਟ ਵਾਲੇ ਦੇ ਵੀ ਇੰਸਟਾਲ ਹੋ ਸਕਦਾ ਹੈ। ਸੋ ਜੇ ਤੁਸੀਂ ਸਪੈਸੀਫਿਕਲੀ ਸਿਰਫ 64 ਬਿਟ ਵਾਲਾ ਹੀ ਡਾਊਨਲੋਡ ਕਰਨਾ ਚਾਹੁੰਦੇ ਹੋ ਕੋਡਬਲੌਕਸ, ਤਾਂ ਉਹਦੇ ਲਈ ਤੁਹਾਨੂੰ ਕੀ ਕਰਨਾ ਪਏਗਾ? ਥੋੜ੍ਹਾ ਸਕਰੋਲ ਕਰਨਾ ਪਏਗਾ ਇਸੇ ਪੇਜ ਤੇ ਆ ਕੇ ਫੌਸ ਹਬ ਵਾਲੇ ਤੇ, ਤੇ ਉਹਦੇ ਵਿੱਚ ਤੁਸੀਂ ਦੇਖੋਗੇ ਕਿ ਕੋਡਬਲੌਕਸ ਵਿੰਡੋ 64 ਬਿਟ ਵੀ ਲਿਖਿਆ ਆ ਰਿਹਾ ਹੈ। ਤੁਸੀਂ ਜੇ ਚਾਹੋ ਤਾਂ ਇਹਦੇ ਉੱਤੇ ਕਲਿੱਕ ਕਰਕੇ ਇਹਨੂੰ ਵੀ ਡਾਊਨਲੋਡ ਕਰ ਸਕਦੇ ਹੋ, ਤਾਂ ਇਹ ਸਪੈਸ਼ਲੀ ਸਿਰਫ 64 ਬਿਟ ਹੀ ਆਪਰੇਟਿੰਗ ਸਿਸਟਮ ਤੇ ਚੱਲ ਸਕੇਗਾ। ਸੋ ਆਪਾਂ ਹੁਣ ਆਪਣੇ PC ਦੇ ਲਈ ਕੀ ਕਰਾਂਗੇ, ਕਿਉਂਕਿ ਇਹ 64 ਬਿਟ ਦਾ ਹੈ, ਇਸ ਦੇ ਉੱਤੇ ਲਿੰਕ ਤੇ ਕਲਿੱਕ ਕਰ ਦੇਵਾਂਗੇ। ਜਿੱਦਾਂ ਹੀ ਮੈਂ ਲਿੰਕ ਤੇ ਕਲਿੱਕ ਕੀਤਾ, 64 ਬਿਟ ਵਰਜਨ ਵੀ ਡਾਊਨਲੋਡ ਹੋਣ ਲੱਗ ਪਿਆ ਹੈ। ਸੋ ਆਪਾਂ ਵੇਟ ਕਰਦੇ ਹਾਂ ਇਹਦੇ ਡਾਊਨਲੋਡ ਹੋਣ ਦੀ। ਸੋ ਇਸ ਤੋਂ ਬਾਅਦ ਸਿਰਫ ਆਪਾਂ ਕੀ ਕਰਨਾ ਹੈ, ਇਸ ਫਾਈਲ ਦੇ ਉੱਤੇ ਕਲਿੱਕ ਕਰ ਦੇਣਾ ਹੈ ਤੇ ਸੈਟਅਪ ਦੇ ਚੱਲਣ ਦਾ ਇੰਤਜ਼ਾਰ ਕਰਨਾ ਹੈ। ਆਪਾਂ Google Chrome ਨੂੰ ਮਿਨੀਮਾਈਜ਼ ਕਰਦੇ ਹਾਂ ਤੇ ਇਸ ਤਰ੍ਹਾਂ ਨਾਲ ਤੁਹਾਡੇ ਸਾਹਮਣੇ welcome screen ਆ ਜਾਏਗੀ। ਸੋ ਜਿੱਦਾਂ ਹੀ welcome screen ਆਏਗੀ, ਇਹਦੇ ਉੱਤੇ ਕੀ ਹੋਏਗਾ, ਨੈਕਸਟ ਬਟਨ, ਆਪਾਂ ਇਹਦੇ ਤੇ ਕਲਿੱਕ ਕਰਾਂਗੇ ਜੇ ਆਪਾਂ ਇੰਸਟਾਲ ਕਰਨਾ ਚਾਹੁੰਦੇ ਹਾਂ। ਔਰ ਇਹ ਤੋਂ ਬਾਅਦ ਆਏਗਾ ਲਾਇਸੈਂਸ ਐਗਰੀਮੈਂਟ। ਕਿਉਂਕਿ ਇਹ ਜਿਹੜਾ ਸੌਫਟਵੇਅਰ ਹੈ ਫ੍ਰੀ ਆਫ ਕਾਸਟ ਹੈ ਤੇ ਇਸ ਲਈ ਇਹ ਕਿਸ ਲਾਇਸੈਂਸ ਦੇ ਅੰਡਰ ਮਿਲ ਰਿਹਾ ਹੈ ਸਾਨੂੰ? GNU general public licence ਦੇ ਅੰਡਰ। ਮੀਨਸ ਆਪਾਂ ਜਿਸ ਮਰਜ਼ੀ ਤਰੀਕੇ ਨਾਲ ਇਹਦੀਆਂ ਕਾਪੀਆਂ ਡਿਸਟਰੀਬਿਊਟ ਕਰ ਸਕਦੇ ਹਾਂ। ਤੇ ਜੇ ਤੁਸੀਂ ਇਹਨੂੰ ਇੰਸਟਾਲ ਕਰਨਾ ਚਾਹੁੰਦੇ ਹੋ, ਤੁਹਾਨੂੰ ਲਾਇਸੈਂਸ ਵਿੱਚ ਲਿਖੀਆਂ ਹੋਈਆਂ ਸਾਰੀਆਂ ਟਰਮਸ ਤੁਸੀਂ ਪੜ੍ਹ ਲਈਆਂ ਨੇ, ਤੁਹਾਨੂੰ ਲੱਗਾ ਕਿ ਠੀਕ ਹੈ, ਤਾਂ ਤੁਸੀਂ ਕੀ ਕਰ ਸਕਦੇ ਹੋ, I agree ਦੇ ਉੱਤੇ ਕਲਿੱਕ ਕਰ ਸਕਦੇ ਹੋ। ਅਗਲੀ ਆਪਸ਼ਨ ਜੋ ਤੁਸੀਂ ਧਿਆਨ ਵਿੱਚ ਰੱਖਣੀ ਉਹ ਇਹ ਹੈ ਕਿ ਕਿਆ ਤੁਹਾਡੇ ਕੋਲ ਜੋ ਕੰਪਾਈਲਰ ਹੈ ਉਹ ਇੰਸਟਾਲ ਹੋ ਰਿਹਾ ਹੈ ਨਾਲ ਕਿ ਨਹੀਂ ਹੋ ਰਿਹਾ ਹੈ। ਸੋ ਆਪਾਂ ਦੇਖ ਸਕਦੇ ਹਾਂ ਇੱਥੇ ਜੋ ਲਾਸਟ ਆਪਸ਼ਨ ਹੈ ਕੰਪਾਈਲਰ ਦੀ ਹੈ ਤੇ ਇਹ ਆਪਸ਼ਨ ਟਿਕ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਡਾ ਕੰਪਾਈਲਰ ਜਿਹੜਾ ਹੈ ਕਨਫਿਗਰ ਹੋਏਗਾ ਪ੍ਰੋਪਰਲੀ। ਤਾਂ ਆਪਾਂ ਇਹਨੂੰ ਸਿਲੈਕਟ ਰੱਖਦੇ ਹੋਏ ਨੈਕਸਟ ਕਰ ਦੇਵਾਂਗੇ।
ਅਗਲੀ ਜੋ ਆਪਸ਼ਨ ਹੈ, ਉਹ ਹੈ ਤੁਹਾਡੇ ਕੋਲ ਇੰਸਟਾਲ ਲੋਕੇਸ਼ਨ ਚੂਜ਼ ਕਰਨ ਦੀ, ਮੀਨਸ ਤੁਸੀਂ ਇਸ ਸੌਫਟਵੇਅਰ ਨੂੰ ਕਿਹੜੇ ਫੋਲਡਰ ਦੇ ਵਿੱਚ ਇੰਸਟਾਲ ਕਰਨਾ ਚਾਹੁੰਦੇ ਹੋ। ਤੁਸੀਂ ਇਹ ਪਾਥ ਬਦਲ ਵੀ ਸਕਦੇ ਹੋ, ਕੋਈ ਹੋਰ ਡਰਾਈਵ ਤੇ ਵੀ ਇੰਸਟਾਲ ਕਰ ਸਕਦੇ ਹੋ ਜੇ ਤੁਹਾਡੀ ਇਹ ਡਰਾਈਵ ਫੁੱਲ ਹੈ। ਅਦਰਵਾਈਜ਼ ਸਿਰਫ ਕੀ ਕਰਨਾ ਹੈ, ਤੁਸੀਂ ਇੰਸਟਾਲ ਤੇ ਕਲਿੱਕ ਕਰਨਾ ਹੈ ਤੇ ਹੁਣ ਵੇਟ ਕਰਨੀ ਹੈ ਕਿ ਕਦੋਂ ਇਹ ਪੂਰਾ 100% ਇੰਸਟਾਲ ਹੋ ਜਾਵੇ। ਸੋ ਕੋਡਬਲੌਕਸ ਹੁਣ 100% ਇੰਸਟਾਲ ਹੋ ਚੁੱਕਾ ਹੈ ਤੇ ਸਾਡੇ ਸਾਹਮਣੇ ਇੱਕ ਆਪਸ਼ਨ ਆ ਗਈ ਹੈ ਓਪਨ ਹੋ ਕੇ, ਜਿਸ ਵਿੱਚ ਲਿਖਿਆ ਹੋਇਆ ਕਿ ਕਿਆ ਤੁਸੀਂ ਕੋਡਬਲੌਕਸ ਨੂੰ ਹੁਣੇ ਚਲਾਉਣਾ ਚਾਹੁੰਦੇ ਹੋ। ਤੇ ਆਪਾਂ ਕੀ ਕਰਾਂਗੇ, ਜੇ ਤਾਂ ਤੁਸੀਂ ਚਲਾਉਣਾ ਚਾਹੁੰਦੇ ਹੋ ਤਾਂ ਯੈਸ ਤੇ ਕਲਿੱਕ ਕਰੋ, ਅਦਰਵਾਈਜ਼ ਨੋ ਤੇ ਕਲਿੱਕ ਕਰੋ ਤੇ ਇਸ ਵਾਲੀ ਵਿੰਡੋ ਦੇ ਉੱਤੇ ਨੈਕਸਟ ਕਰਕੇ ਇਹਨੂੰ ਫਿਨਿਸ਼ ਕਰ ਦੇਵੋ। ਤੇ ਹੁਣ ਕੋਡਬਲੌਕਸ ਦੀ ਵਿੰਡੋ ਸਾਡੇ ਸਾਹਮਣੇ ਓਪਨ ਹੋਣੇ ਜਾ ਰਹੀ ਹੈ। ਦੇਖੋ, ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਜਿਹੜਾ GCC compiler ਤਾਂ ਇੰਸਟਾਲ ਹੁੰਦਾ ਹੈ, ਪਰ ਫਿਰ ਵੀ ਉਹਦੇ ਵਿੱਚ ਕੀ ਆ ਰਹੀ ਹੈ, ਸਾਡੇ ਕੋਲ ਐਰਰ ਆ ਰਹੀ ਹੈ। ਤੇ ਆਪਾਂ ਹੁਣ ਕੀ ਕਰਾਂਗੇ, ਇਸ ਚੀਜ਼ ਨੂੰ ਠੀਕ ਕਰਨ ਦੇ ਲਈ ਸੈਟਿੰਗਸ ਤੇ ਕਲਿੱਕ ਕਰਾਂਗੇ, ਫਿਰ ਜਾਵਾਂਗੇ ਆਪਾਂ ਕੰਪਾਈਲਰ ਆਪਸ਼ਨਸ ਦੇ ਵਿੱਚ। ਸੋ ਕੰਪਾਈਲਰ ਆਪਸ਼ਨ ਤੇ ਜਾਣ ਤੋਂ ਬਾਅਦ ਸਾਡੇ ਸਾਹਮਣੇ ਬਹੁਤ ਸਾਰੀਆਂ ਹੋਰ ਆਪਸ਼ਨ ਦਿਖਣਗੀਆਂ ਸਾਨੂੰ, ਤੇ ਜਿਹਦੇ ਵਿੱਚ ਆਪਾਂ ਕੀ ਕਰਾਂਗੇ ਕਿ ਇਹਦੇ ਤੇ ਕਲਿੱਕ ਕਰਨਾ ਹੈ ਟੂਲ ਚੇਨ ਐਗਜ਼ੀਕਿਊਟੇਬਲ ਦੇ ਵਿੱਚ। ਤਾਂ ਇਸ ਵਿੱਚ ਦੇਖੋਗੇ ਕਿ ਜਿਹੜਾ ਪਾਥ ਹੈ ਉਹ ਗਲਤ ਆ ਰਿਹਾ ਹੈ। ਤਾਂ ਆਪਾਂ ਪਹਿਲਾਂ ਤਾਂ ਇੱਥੇ ਆਟੋ ਡਿਟੈਕਟ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਜੇ ਆਟੋ ਡਿਟੈਕਟ ਕਰਨ ਤੋਂ ਬਾਅਦ ਉਹ ਪਾਥ ਖੁਦ ਬ ਖੁਦ ਲੱਭ ਲੈਂਦਾ ਹੈ ਤਾਂ ਬਹੁਤ ਵਧੀਆ, ਅਦਰਵਾਈਜ਼ ਤੁਹਾਨੂੰ ਕੀ ਕਰਨਾ ਪਏਗਾ, ਖੁਦ ਇੱਥੋਂ ਕੀ ਕਰਨਾ ਪਏਗਾ, ਬਰਾਊਜ਼ ਕਰਕੇ ਉਹ ਪਾਥ ਦੇਣਾ ਪਏਗਾ ਕਿ ਉਹ ਫਾਈਲ ਕਿੱਥੇ ਪਈ ਹੈ ਜਿਹਦੇ ਵਿੱਚ ਕੰਪਾਈਲਰ ਹੈ। ਸੋ ਆਪਾਂ ਇਸ ਤੋਂ ਬਾਅਦ ਕੀ ਕਰਾਂਗੇ, ਓਕੇ ਤੇ ਕਲਿੱਕ ਕਰਾਂਗੇ ਤੇ ਇਸ ਤਰ੍ਹਾਂ ਨਾਲ ਤੁਹਾਡਾ ਕੋਡਬਲੌਕਸ ਬਿਲਕੁਲ ਚੱਲਣ ਲਈ ਹੁਣ ਤਿਆਰ ਹੈ। ਤੇ ਤੁਸੀਂ ਹੁਣ ਇਹਦੇ ਵਿੱਚ C, C++ ਤੇ ਫੋਰਟਰਨ ਲੈਂਗੁਏਜ ਦੇ ਵੀ ਪ੍ਰੋਗਰਾਮ ਲਿਖ ਸਕਦੇ ਹੋ। ਤਾਂ ਦੋਸਤੋ, ਤੁਹਾਨੂੰ ਇਹ ਵੀਡੀਓ ਮੇਰੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰਨਾ। ਜੇ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਧੰਨਵਾਦ।